ਜਦੋਂ ਮਤੀਦਾਸ ਆਰੇ ਨਾਲ ਚੀਰਿਆ, ਸਾਰੇ ਮਚ ਗਈ ਹਾਹਾਕਾਰ। ਡੋਲੀ ਧਰਤੀ ਅੰਬਰ ਥਿੜਕਿਆ, ਡੋਲੀ ਧਰਤੀ ਅੰਬਰ ਥਿੜਕਿਆ, ਰਈਅਤ ਰੋ ਪਈ ਭੂਬਾਂ ਮਾਰ। ਐਨਾ ਜ਼ੁਲਮ ਤਸੀਹਾ ਵੇਖ ਕੇ ਕੇਰਾਂ ਕੰਬ ਉੱਠਿਆ ਸੰਸਾਰ। ਐ ਪਰ ਧੰਨ ਓ ਸਿਦਕੀ ਸੂਰਮਾ, ਧੰਨ ਓ ਸਿਦਕੀ ਸੂਰਮਾ, ਸਭੇ ਦਰਦਾਂ ਗਿਆ ਸਹਾਰ। ਹਾਲਾ ਹੱਦ ਨਾ ਮੁੱਕੀ ਜ਼ੁਲਮ ਦੀ, ਨਹੀਂ ਮੰਨੀ ਸਿਦਕ ਨੇ ਹਾਰ। ਫੇਰ ਭਾਈ ਦਿਆਲੇ ਦਾਸ ਨੂੰ, ਭਾਈ ਦਿਆਲੇ ਦਾਸ ਨੂੰ ਕੱਢ ਲਿਆ ਬੰਦੀਖਾਨਿਓਂ ਬਾਹਰ। ਕਹਿੰਦੇ ਹਸ਼ਰ ਹੋਇਆ ਜੋ ਵੇਖ ਲੈ, ਕਿਵੇਂ ਕੁਚਲ ਦਿੱਤਾ ਹੰਕਾਰ। ਹੋ ਮੰਨਣਾ ਦੀਨ ਕੇ ਮਰਨਾ ਇਸ ਤਰ੍ਹਾਂ, ਮੰਨਣਾ ਦੀਨ ਕੇ ਮਰਨਾ ਇਸ ਤਰ੍ਹਾਂ, ਦੱਸ ਦੇ ਆਪਣੀ ਜਰਾ ਵਿਚਾਰ। ਸੁਣ ਕੇ ਭਾਈ ਦਿਆਲਾ ਬੋਲਿਆ, ਕਹਿੰਦਾ ਏ ਜੀਵਨ ਦਿਨ ਚਾਰ, ਜਿਹੜੇ ਆਸ ਕਰਤੇ ਇਸ਼ਕ ਦੇ, ਆਸ ਕਰਤੇ ਇਸ਼ਕ ਦੇ, ਦਿੰਦੇ ਜਾਨ ਸਿਦਕ ਤੋਂ ਵਾਰ। ਹੋ ਚੜ੍ਹ ਕੇ ਸੂਲੀ ਤੇ ਮਨਸੂਰ ਨੇ ਅਨਲ ਹੱਕ ਸੀ ਕਿਹਾ ਉਚਾਰ। ਹੋ ਕੱਲ੍ਹ ਦੀਆਂ ਗੱਲਾਂ ਪੰਜਵੇਂ ਪਾਤਸ਼ਾਹ, ਕੱਲ੍ਹ ਦੀਆਂ ਗੱਲਾਂ ਪੰਜਵੇਂ ਪਾਤਸ਼ਾਹ, ਦੱਸ ਗਏ ਤਵੀ ਤੇ ਸ਼ੁਕਰਗੁਜ਼ਾਰ। ਇਹ ਜੋ ਆਰਾ ਚੱਲਿਆ ਸੀਸ ਤੇ, ਇਹਦੀ ਦੱਸੇ ਲਹੂ ਦੀ ਧਾਰ। ਹੋ ਕੱਟੀ ਜੜ੍ਹ ਮੁਗਲਾਂ ਦੀ ਜਾਏਗੀ, ਜੜ੍ਹ ਮੁਗਲਾਂ ਦੀ ਜਾਏਗੀ, ਹੋਣੇ ਸਿਦਕ ਦੇ ਬੇੜੇ ਪਾਰ।
ਹੋ ਬਿਰਥਾ ਖੂਨ ਸ਼ਹੀਦੀ ਜਾਏ ਨਾ, ਜਾਂਦਾ ਜ਼ੁਲਮ ਤਾਈਂ ਲਲਕਾਰ। ਉਹ ਵੇਖਿਓ ਅੱਗ ਬਗਾਵਤ ਬਲੇਗੀ, ਅੱਗ ਬਗਾਵਤ ਬਲੇਗੀ, ਵਿੱਚੋਂ ਨਿਕਲੇਗੀ ਤਲਵਾਰ। ਫੇਰ ਗਿਣ ਗਿਣ ਬਦਲੇ ਲੈਣਗੇ ਯੋਧੇ ਰਣ ਦੇ ਸ਼ਾਹ ਸਵਾਰ। ਵਾਰਸ ਜਾਗਣਗੇ ਇਸ ਦੇਸ ਦੇ, ਜਾਗਣਗੇ ਇਸ ਦੇਸ ਦੇ, ਥਰ ਥਰ ਕੰਬੇਗੀ ਸਰਕਾਰ। ਹੋ ਮਿੱਟੀ ਕਰ ਦੇਣ ਲੱਖਾਂ ਦੌਲਤਾਂ, ਢਾਹ ਕੇ ਸ਼ਾਹੀ ਕਿਲ੍ਹੇ ਮੁਨਾਰ। ਹੱਸ ਹੱਸ ਕੇ ਮਰਨਾ ਖਾਤਰ ਅਣਖ ਦੀ, ਮਰਨਾ ਖਾਤਰ ਅਣਖ ਦੀ, ਸਾਡਾ ਸਤਿਗੁਰ ਨਾਲ ਪਿਆਰ। ਹੋ ਸਿਦਕੀ ਸਦਾ ਜਿਉਂਦੇ ਜੱਗ ਦੇ, ਕਰਦੀ ਕੁੱਲ ਦੁਨੀਆ ਸਤਿਕਾਰ। ਭਾਗੋਂ ਵਾਲੀਏ ਨਗਮੇ ਗਾਉਣਗੇ, ਗਾਉਣਗੇ, ਸੁੰਦਰ ਸ਼ਬਦਾਂ ਤਾਈਂ ਸਿੰਗਾਰ।